ਨਹੀਂ ਦਿੰਦੀ, ਕਿੱਥੇ ਉਹ ਪੈਰ ਜੇ ਮਾਰਦੀ ਫਿਰੀ ਜਾਂਦੀ ਆ, ਉਹਨੂੰ ਕਹਿ ਦਿਆ ਕਰੋ ਨਾ।
ਨਹਾਉਣ ਲੱਗ ਰਹੀ ਹੈਗੀ, ਉਹ ਨਹਾ ਕੇ ਆ ਜਾਂਦੇ ਉਹਨੂੰ। ਜਾਂ ਤੂੰ ਉੱਥੇ ਬੈਠ ਮੰਜੇ ਤੇ, ਆ ਗਈ ਮੈਂ।
ਚਲ ਠੀਕ ਆ, ਆ ਜਾਓ।
ਹਾਂ, ਮੈਂ ਤੇਲ ਲਿਆਉਂਦੀ ਆ ਪਾ ਕੇ, ਸਰੋਂ ਦੇ ਤੇਲ ਲਾ ਦਾਂ?
ਹਾਂਜੀ।
ਚੱਲ ਮੈਂ ਲਿਆਉਂਦੀ ਆ ਫਿਰ ਆਈ।
ਹਾਏ, ਮੇਰੇ ਤਾਂ ਨਾਲ ਨਾ ਪੁੜਪੜੀਆਂ ਵੀ ਦੁਖਣ ਲੱਗੀਆਂ ਪਈਆਂ ਨੇਗੀਆਂ। ਮਾਂ ਪਤਾ ਨਹੀਂ ਕੀ ਕਰੀ ਜਾਂਦੀ। ਮਾਂ ਆ ਜਾ।
ਕੁੜੇ ਆ ਗਈ ਹੈਂ। ਕਿੱਥੇ ਤਾਂ ਸੁੱਖ ਲੈਣਾ ਸੀਗਾ ਮੈਂ, ਕਿੱਥੇ ਦੂਣਾ, ਉਹੀ ਗੱਲ ਆ, ਮੈਨੂੰ ਤੁਹਾਡੀ ਸੇਵਾ ਕਰਨੀ ਪੈ ਰਹੀ ਹੈਗੀ ਹੈਂ।
ਮਾਂ, ਤੈਨੂੰ ਪਤਾ ਤਾਂ ਹੈਗਾ, ਅੱਗੇ ਕਦੇ ਮੈਂ ਤੇਰੇ ਤੋਂ ਕਹਾਉਣੀ ਹੁੰਨੀ ਹੈਗੀ।
ਆਏ ਹਾਏ ਆਏ ਕੁੜੇ, ਗਿੱਟਾ ਫੁੱਟ ਗਿਆ ਕੁੜੇ, ਵੱਜਿਆ ਪਾਵੇ ਨਾਲ। ਓਹੋ,
ਤੂੰ ਨਾ ਹੁਣ ਕੁਝ ਹੋਰ ਕਰਕੇ ਬਹਿ ਜੀ ਮੇਰਾ ਤਾਂ।
ਹੋਰ ਕਰਨ ਨੂੰ ਮੈਂ ਕੀ ਕਰੂੰਗੀ? ਲੈ ਖੋਲ ਹਾਂ ਝੱਟ ਹੈਂ, ਬਸ ਇੱਧਰ ਨੂੰ ਹੋ ਜਾ। ਨੀ ਇੱਕ ਤਾਂ ਸੌਂਕ ਨੇ ਮਾਰਨੀ ਆ, ਚੁੰਡੀ ਜੀ ਲਾ ਲਈ, ਲੈ ਦੇਖ ਲੈ ਹੈਂ ਕੁੜੇ, ਇਹ ਗੜਦਾ ਨਹੀਂ ਹੈਗਾ ਕੁੜੇ ਤੇਰੇ ਇਹ।
ਉਹ ਮਾਂ, ਤੂੰ ਤਾਂ ਆਪਣੀਆਂ ਹੋਰ ਹੀ ਗੱਲਾਂ ਲੈ ਕੇ ਬਹਿ ਗਈ। ਤੂੰ ਮੇਰੇ ਸਿਰ ਨੂੰ ਮਾਲਿਸ਼ ਕਰ ਦੇ ਬਸ।
ਨਹੀਂ ਕਰਦੀ ਆ, ਜੂਆਂ ਤਾਂ ਨਹੀਂ ਪੈ ਰਹੀਆਂ?
ਨਹੀਂ।